ਰਾ ਨਿਕਲਿਆ ਦੀ ਪੁੱਤ ਆ ਮੋ ਤੇ ਤੁਰ ਕੇ ਆਪ ਸਰਵਣ ਕੇ ਆ ਗਰ ਦੂ ਆ ਜੀ ਓਏ ਆ ਮੇਰੀਆਂ ਅਫਸਰਾ ਆ ਮੇਰੀਆਂ ਅਕਲਾ ਆ ਲਿਆ ਪੁੱਤਾਂ ਠੀਕ ਸਿੱਧੀ ਰੱਖ ਨੂੰ ਪੁੱਤ ਕੋਈ ਨਹੀਂ ਕੋਈ ਨਹੀਂ ਕਰਨੀ ਹਾਏ ਬੱਡੇ ਆ ਓਏ ਠੀਕ ਆਏ ਬੱਡੇ ਆ ਓਏ ਮਾਂ ਦੀ ਕਰੀ ਤਾਈ ਦੀ ਕਰੀ ਆਏ ਬੱਡੇ ਆ ਓਏ ਹਾਏ ਵੱਡੇ ਗਏ ਓਏ ਹਾਏ ਹਾਏ ਵੱਡੇ ਗਏ ਓਏ ਹਾਏ ਵੱਡੇ ਗਏ ਓਏ ਪਤਾ ਕੀ ਮੈਂ ਸਰਦਾਰ ਬਣ ਦੱਸ ਰਿਹਾ ਸੀ ਵੀ ਕੋਈ ਪਤਾ ਨਹੀਂ ਮੇਰੇ ਘਰ ਇੱਕ ਜਗੋਲੀ ਬਜਣੀਆ ਮੇਰੇ ਨਾਲ ਗੱਲ ਕਰੋ ਪੂਰਾ ਪਰਿਵਾਰ ਨਾਲ ਹਾਸ ਹਾਸ ਗੱਲਾਂ ਕੀਤੀਆਂ ਨੇ ਬੱਚੇ ਨੇ ਪੰਜ ਪੰਜ ਦਿਨ ਦਾ ਕਰਿਆ ਹੋਇਆ ਸੀਗਾ 5 ਦਿਨ ਦਾ ਭੁੱਖਾ ਸੀ ਦਾ ਪਾਣੀ ਪਹਾੜਾਂ ਦੀਆਂ ਮਿੱਟੀਆ ਖਾ ਖਾ ਗੁਜ਼ਾਰਾ ਕਰਦੇ ਨੇ ਡੱਡ ਬੋਡੀ ਚੱਕਣ ਵਾਸਤੇ ਵੀ ਤੇ ਜਵਾਨ ਉਹਦੇ ਕੋਲ ਗਏ ਨੇ ਪਰ ਉਥੇ ਸਰਕਾਰਾਂ ਦਾ ਫਰਜ਼ ਵਾਹੀ ਉਹਨਾਂ ਨੂੰ ਖਾਣਾ ਪਹਚਾਉਣਾ ਉਹਨਾਂ ਦੀ ਸਿਹਤਾਂ ਕਰਨੀ ਤੇ ਜੇ ਜਾਂ ਉਹਨਾਂ ਨੂੰ ਉਥੇ ਫੋਰਸ ਹੋਰ ਭੇਜ ਦੇ ਕਿ ਸਾਡੇ ਇਹਨਾਂ ਨੂੰ ਕੋਈ ਪਤਾ ਨਹੀਂ ਵੀ ਸਾਡੇ ਜਵਾਨ ਘਰੇ ਹੋਏ ਨੇ ਪਿਛਲੇ 5 ਦਿਨਾਂ ਤੋਂ ਘਰੇ ਹੋਏ ਨੇ ਉਹਨਾਂ ਨੂੰ ਕੋਈ ਅੰਨ ਨਹੀਂ ਪਾਣੀ ਨਹੀਂ ਕੁਛ ਨਹੀਂ ਲੈਣ ਨਹੀਂ ਦੇਣ ਨਹੀਂ ਠੀਕ ਹੈ ਨਹੀਂ ਬਹੁਤ ਸਿਰਫ ਸਾਡੇ ਗਰੀਬਾਂ ਦੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਹੀ ਇਹ ਲੋਕ ਸਿਆਸਤ ਕਰ ਰਹੇ ਨੇ ਸਾਡੇ ਬੱਚਿਆਂ ਦੀ ਲਾਸ਼ਾਂ ਉੱਠ ਗਈਆਂ ਸਾਡੇ ਗਰੀਬਾਂ ਦੀਆਂ ਲਾਸ਼ਾਂ ਉੱਠਦੀਆਂ ਨੇ ਅੱਜ ਘਰ ਦੇ ਵਿੱਚ ਚਾਰ ਇੱਟਾਂ ਵੀ ਨਹੀਂ ਹੈਗਾ ਇੱਕੋ ਹੀ-ਉਹੀ ਕਮਾਈ ਦਾ ਸਾਧਨ ਸੀਗਾ ਮਾਪੇ ਦੀ ਰੋਟੀ ਰੋਜੀ ਉਹੀ ਚਲਾਉਂਦਾ ਸੀਗਾ ਬਾਪ ਉਹਦਾ ਮਿਲਟਰੀ ਰੈਪਰ ਸੈਟਾ ਸਿਰਫ ਕੱਲੀ ਮਾਂ ਰਹਿ ਗਈ ਉਹਦੀ ਠੀਕ ਹੈ ਸਾਡੀ ਸਰਕਾਰਾਂ ਨੂੰ ਕੋਈ ਧਿਆਨ ਦੇਣਾ ਚਾਹੀਦਾ ਕਿਉਂਕਿ ਲੋਕਾਂ ਦੇ ਜਵਾਨ ਪੁੱਤ ਕੁਆਰੇ ਪੁੱਤਾਂ ਦੇ ਸਿਰ ਦੇ ਉੱਤੇ ਕਿਉਂ ਆਪਣੀ ਅਸਿਆਸਤਾ ਖੇਡਦੇ ਨੇ ਲੋਕ ਕਿਉਂ ਨਹੀਂ ਸਾਡੀ ਮਿਲਟਰੀ ਨੂੰ ਸ਼ੂਟ ਦਿੰਦੇ ਸੌਰੀ ਸਾਡੀ ਮਿਲਟਰੀ ਨਹੀਂ ਛੂਟ ਦਿੰਦੇ ਹੈਗੇ ਜਿਹੜੀ ਵੀ ਉਹਨਾਂ ਐਸੇ ਜਿਹੜੇ ਅੱਤਵਾਦੀ ਉਹਨਾਂ ਦਾ ਸਫਾਇਆ ਕੀਤਾ ਜਾਂਦਾ ਸਾਡੀ ਫੌਜ ਦੇ ਉੱਤੇ ਤੋਂ ਜ਼ਿਆਦਾ ਹਾਵੀ ਹੋਗੇ ਸਾਡੀ ਫੌਜ ਦੇ ਉੱਤੇ ਬੜੀ ਸ਼ਰਮਨਾਕ ਘਟਨਾ ਹੈ ਮੈਨੂੰ ਮੇਰੇ ਭਤੀਜੇ ਦੇ ਜਾਣ ਦਾ ਦੁੱਖ ਨਹੀਂ ਹੈਗਾ ਮੇਰਾ ਭਤੀਜਾ ਸ਼ਹੀਦ ਹੋਇਆ ਹੱਸ-ਹੱਸ ਸ਼ਹੀਦ ਹੋਇਆ ਆਖਰੀ ਟਾਈਮ ਤੱਕ ਹੱਸਦਾ ਰਿਹਾ ਬੱਚਾ ਸਾਨੂੰ ਵੀਡੀਓ ਕਾਲ ਕਰਦਾ ਰਿਹਾ ਹੱਸ-ਹੱਸ ਕੇ ਕਰਦਾ ਰਿਹਾ ਠੀਕ ਹੈ ਨਹੀਂ ਪਰ ਮੈਨੂੰ ਦੁੱਖ ਆਉਂਦਾ ਇਸ ਪ੍ਰਸ਼ਾਸਨ ਤੇ ਇਸ ਗੰਦੀਆਂ ਸਰਕਾਰਾਂ ਤੇ ਇਸ ਗੱਦੀਆਂ ਸਰਕਾਰਾਂ ਤੇ ਸਾਨੂੰ ਹਰ ਖਾ ਸਾਡੇ ਭਤੀਜੇ ਦਾ ਸ਼ਹੀਦ ਹੋਇਆ ਦੇਸ਼ ਲਈ ਸ਼ਹੀਦ ਹੋਇਆ ਸਾਨੂੰ ਮਾਣ ਆ ਇਸ ਗੱਲ ਦੇ ਉੱਤੇ ਮੇਰੀ ਪਿਛਲੀਆਂ 4 ਪੀੜ੍ਹੀਆਂ ਫੋਰਸ ਖਲਾਈ ਦੇ ਵਿੱਚ ਹੀ ਭਰਤੀਆਂ ਹੁੰਦੀਆਂ ਸੀ ਇਸ ਤੋਂ ਪਹਿਲਾਂ ਮੇਰਾ ਭਰਾ ਭਰਤੀ ਸੀ ਫਿਰ ਮੇਰਾ ਤਾਇਆ ਜੀ ਭਰਤੀ ਸੂਬੇਦਾਰ ਫੋਰਸ ਖਲਾਈ ਦੇ ਵਿੱਚੋਂ ਰਿਟਾਇਰ ਹੋਇਆ ਸੂਬੇਦਾਰ ਨਗੇਂਦਰ ਸਿੰਘ ਮੇਰਾ ਭਰਾ ਬਲਵਿੰਦਰ ਸਿੰਘ ਉਹ ਹੌਲਦਾਰ ਰਿਟਾਇਰਮੈਂਟ ਆਇਆ ਸੀਗਾ ਇਹ ਵੀ ਹੌਲਦਾਰ ਸੀਗਾ ਇਹਨਾਂ ਦੀ 2 ਸਾਲ ਤੱਕ ਰਿਟਾਇਰਮੈਂਟ ਹੋ ਜਾਣੀ ਸੀ ਠੀਕ ਹੈ ਨਹੀਂ ਪਰ ਘਟਿਆ ਸਿਸਟਮ ਗਵਰਨਮੈਂਟ ਦੀ ਨੀਤੀ ਤੇ ਅੱਜ ਦੁੱਖ ਆਉਂਦਾ ਜਿਹੜੀ ਇਹਨਾਂ ਦੀ ਸੋਚ ਆ ਉਹਤੇ ਦੁੱਖ ਆਉਂਦਾ ਸ਼ਹੀਦیاں ਪਾਈਆਂ ਸਾਡੇ ਲਈ ਫਕਰ ਦੀ ਗੱਲ ਆ ਸਾਡੇ ਪਰਿਵਾਰ ਲਈ ਫਕਰ ਦੀ ਗੱਲ ਆ ਸਾਡੇ ਬੱਚੇ ਨੇ ਦੇਸ਼ ਲਈ ਜਿੰਦਗੀ ਵਾਰੀ ਆ ਸਾਡਾ ਬੱਚਾ ਦੇਸ਼ ਲਈ ਸ਼ਹੀਦ ਹੋਇਆ ਇਹ ਲਈ ਸਾਨੂੰ ਬੜੀ ਮਾਣ ਵਾਲੀ ਗੱਲ ਆ ਪਰ ਘਟੀਆ ਗਵਰਨਮੈਂਟ ਘਟੀਆ ਪ੍ਰਸ਼ਾਸਨ ਦੇ ਅੱਗੇ ਜਿਹੜੀ ਇੱਕ ਮੁਠੀ ਪਰ ਅਤਵਾਦੀਆਂ ਦੀ ਵੋਟਾਂ ਲੈਣ ਦੀ ਖਾਤਰ ਉਹਨਾਂ ਦੇ ਮੂਰੇ ਇਹ ਘੋੜੇ ਟੇਕ ਦੀ ਆ ਸਰਕਾਰਾਂ ਜੰਮੂ ਕਸ਼ਮੀਰ ਸਰਕਾਰ ਨੇ ਘੋੜੇ ਟੇਕੇ ਨੇ ਸੈਂਟਰ ਸਰਕਾਰ ਘੋੜੇ ਟੇਕ ਰਹੀ ਆ ਇਸ ਦਾ ਸਾਨੂੰ ਬੜਾ ਦੁੱਖ ਆ ਇਹਨਾਂ ਨੂੰ ਲੱਖ ਲਾਹਣਤ ਕਹਿੰਦਾ ਮੈਂ ਤਾਂ ਇਹਨਾਂ ਸਰਕਾਰਾਂ ਨੂੰ ਲੱਖ ਲਾਹਣਤਾ ਦਿੰਨੇ ਆ ਅਸੀਂ ਤਾਂ ਕੀ ਉਹਦੇ ਸੁਪਨੇ ਕੀ ਸੀਗੇ ਜੀ ਸੁਪਨੇ ਇਹ ਸੀ ਜੇ ਉਹ ਹਫਤੇ ਤੱਕ ਆ ਕੇ ਆਪਣਾ ਕੋਠੀ ਪਾਉਣ ਲੱਗਿਆ ਸੀ ਨਕਸ਼ਾ ਬਣਾਇਆ ਹੋਇਆ ਸੀਗਾ ਆ ਕੇ ਮੈਂ ਗੱਡੀ ਲਾਉਂਗਾ ਫੇਰ ਵਿਆਹ ਕਰਾਉਂਗਾ ਬਸ ਦਿਲ ਦੀਆ ਦਿਲ ਚ ਲੈ ਗਿਆ ਦੇਖਦੀਆ ਦਿਲ ਚ ਲੈ ਗਿਆ ਦਿਲ ਦੀਆ ਦਿਲ ਚ ਬੱਕਰਾ ਸੀ ਪੁੱਤ ਵਿਆਹ ਕਰਾ ਲਾ ਪੁੱਤ ਵਿਆਹ ਕਰਾ ਲਾ ਰਹੀ ਪਾਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਗਾ ਆਪੇ ਮੈਂ ਕੋਠੀ ਪਾ ਕੇ ਵਿਆਹ ਕਰਾਊਗਾ ਬਸ ਬਿਲਦੇ ਰਮਾਨ ਚਲਚੇ ਲੈ ਗਿਆ ਤੁਹਾਨੂੰ ਕਿਵੇਂ ਪਤਾ ਗਿਆ ਕਰਨ ਦੀ ਬਸ਼ੀਦ ਹੋ ਗਏ ਜੀ ਸਵੇਰੇ ਫੌਜ ਦੇ ਅਫਸਰਾਂ ਦਾ ਫੋਨ ਆਇਆ ਜੀ ਵੀ ਇਹ ਕੰਮ ਹੋ ਗਿਆ ਮੇਰੇ ਦੁੱਖ ਦੀ ਗੱਲ ਤਾਂ ਇੱਕ ਆ ਪਿਛਲੇ 5 ਦਿਨ ਤੋਂ ਜਵਾਨ ਘਰੇ ਹੋਏ ਨੇ ਕੋਈ ਪ੍ਰਸ਼ਾਸਨ ਨੇ ਪਿੱਛੋਂ ਨਾਲੀ ਸਹਿਤਾ ਦੇ ਲਈ ਨਾ ਕੋਈ ਜਵਾਨ ਨਾ ਰਾਸ਼ਨ ਕਿਸੇ ਵੀ ਚੀਜ਼ ਦਾ ਕੋਈ ਇੰਤਜ਼ਾਮ ਨਹੀਂ ਕਰ ਰਿਹਾ ਬੜੀ ਦੁੱਖ ਵਾਲੀ ਗੱਲ ਆ ਸਾਡੀ ਫੌਜ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਕਿ 5 4 10 ਖੜਕੂ ਆ ਕੇ ਸਾਡੇ ਜਵਾਨਾਂ ਨੂੰ ਇਕੱਲੇ ਗੋਲੇ ਮਾਰ ਕੇ ਗਰੇਡ ਮਾਰ ਕੇ ਸ਼ਹੀਦ ਅੱਜ ਕੱਲ ਤਾਂ ਨਵੀਂ ਤਕਨੀਕ ਆ ਜਿੱਥੇ ਤੁਹਾਨੂੰ ਪਤਾ ਵੀ ਇੱਥੇ ਛੁਪੇ ਨੇ ਅਸੀਂ ਕਿਸੇ ਕਿਸੇ ਵੀ ਚੀਜ਼ ਨਾਲ ਹਮਲਾ ਕਰ ਸਾਰੇ ਡਰੋਨ ਨਾਲ ਹਮਲਾ ਕਰ ਸਕਦੇ ਆ ਵੱਡੇ ਵੱਡੇ ਗੱਲਾਂ ਸਾਡੀਆਂ ਸਰਕਾਰਾਂ ਮਾਰਦੀਆਂ ਨੇ ਕਿ ਇੱਕ ਉਥੇ ਉਹਨਾਂ ਤੋਂ 5 10 20 ਅਤਵਾਦੀ ਨਹੀਂ ਕੰਟਰੋਲ ਹੋ ਰਹੇ ਤਾਂ ਦੇਸ਼ ਨੂੰ ਕਿਵੇਂ ਕੰਟਰੋਲ ਕਰਨਗੇ ਠੀਕ ਹੈ ਬੱਚਾ ਕੱਲ ਦਾ ਲਾਈਵ ਹੋ ਹੋ ਕੇ ਸਾਨੂੰ ਬਾਰ ਬਾਰ ਦੱਸ ਰਿਹਾ ਸੀ ਵੀ ਕੋਈ ਪਤਾ ਨਹੀਂ ਮੇਰੇ ਘਰ ਦੇ ਇੱਕ ਜਗ ਗੋਲੀ ਬਜਣੀ ਹੈ ਮੇਰੇ ਨਾਲ ਗੱਲ ਕਰੋ ਪੂਰਾ ਪਰਿਵਾਰ ਨਾਲ ਹਾਸ ਹਾਸ ਗੱਲਾਂ ਕੀਤੀਆਂ ਨੇ ਬੱਚਿਆਂ ਨੇ 5 5 ਦਿਨ ਦਾ ਘਿਰਿਆ ਹੋਇਆ ਸੀਗਾ 22 ਵਜੇ 5 ਵਜੇ ਉਹਨੂੰ ਮੈਂ ਫੋਨ ਕਰਿਆ ਆਪਣੇ ਬੇਟੇ ਨੂੰ ਕਰਿਆ ਮੈਂ ਵੀ ਬਹੁਤ ਪਰਫਾਰਮ ਫਸਿਆ ਹੋਇਆ ਕੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜੇਗੀ ਸਾਨੂੰ ਅੱਜ 7 ਦਿਨ ਹੋ ਗਏ ਫਸਿਆ ਨੂੰ ਤੇ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਫਾਜਾ ਮੰਮੀ ਕਹਿੰਦਾ ਨਹੀਂ ਆਉਣ ਨੂੰ ਤਿਆਰ ਜਿਹੜਾ ਰਸਨਾ ਉਹ ਅਸੀਂ ਟੱਕ ਰਹੇ ਆ ਬਾਕੀ ਸਦਾ ਕਪੜਾ ਦੀੜਾ ਦਾ ਭਜਣਾ ਹੀ ਭਜਣਾ ਹੈ ਇਹ ਆ ਗੱਲਾਂ ਬਾਤਾਂ ਹੋਈਆਂ ਨੇ ਮਹਾਰਾਜ ਜੀ ਸਵੇਰੋਂ ਵੀ ਹੁਣੇ ਮੇਰੇ ਨਾਲ ਗੱਲ ਕੀਤੀ ਸ਼ਾਮ ਨੂੰ ਮੈਂ ਆਪਣੇ ਬੇਟੇ ਨਾਲ ਆਪ ਗੱਲ ਕਰੀ ਦੀ ਹਾਂ ਪਤਾ ਠੀਕ ਠਾਕ ਆ ਹਾਂ ਮੰਮੀ ਜੀ ਠੀਕ ਠਾਕ ਆ ਬੱਦਲ ਬਹੁਤ ਆ ਰਹੇ ਆ ਸਦਾ ਰਸਨ ਭਜ ਰਹੇ ਆ ਪੂਸਾ ਨੂੰ 7 ਦਿਨ ਹੋ ਗਿਆ ਕਿ ਦੇਸੀ ਪਾਇਆ ਨੂੰ ਵੀ ਹੱਤਵਾਦੀਆਂ ਵੀ ਅਸੀਂ ਇਹ ਨਿਕਲ ਨਹੀਂ ਰਹੇ